ਜਿਹੜੇ ਬੱਚੇ ਨੇ, ਜਿਹੜੇ ਝੁੱਗੀਆਂ ਦੇ ਵਿੱਚ ਰਹਿਣ ਵਾਲੇ ਬੱਚੇ ਨੇ, ਜਿਨ੍ਹਾਂ ਨੂੰ ਇਲਮ ਦਾ ਬਹੁਤਾ ਇਲਮ ਨਹੀਂ ਹੁੰਦਾ, ਕੁਝ ਨਹੀਂ ਪਤਾ ਹੁੰਦਾ ਕਿ ਅਸੀਂ ਕਿਸ ਤਰ੍ਹਾਂ ਪੜ੍ਹਾਈ ਕਰਨੀ ਹੈ, ਇਹਨਾਂ ਵੱਲ ਖਿਆਲ ਕਿਵੇਂ ਆਇਆ?
ਗੁਰਦੁਆਰੇ ਜਾਈਦਾ ਸੀ, ਇੱਧਰ ਕਾਲੀ ਮਾਤਾ ਮੰਦਿਰ ਜਾਈਦਾ ਸੀ, ਤੇ ਜਦੋਂ ਰੋਡ ਸਾਈਡ ਦੇ ਬੱਚੇ ਦੇਖਦੀ ਸਾਂ ਨਾ ਮੈਂ, ਉਦੋਂ ਹਸਬੈਂਡ ਵੀ ਖੈਰ ਨਾਲ ਹੁੰਦੇ ਸੀ, ਤੇ ਅਸੀਂ ਇਹਨਾਂ ਨੂੰ ਹੀ ਵੰਡਦੇ ਜਾਂਦੇ ਸੀ ਵੀ ਜਿੰਨਾ ਕੁ ਸਾਡਾ ਹੈ ਮਨ 'ਚ ਵੀ ਗੁਰਦੁਆਰੇ ਮੰਦਿਰ ਚੜਾਉਣਾ, ਮੈਂ ਬੱਚਿਆਂ ਨੂੰ ਵੰਡਦੀ ਜਾਣਾ ਰੋਡ ਸਾਈਡ 'ਤੇ। ਫਿਰ ਇਹ ਉਡੀਕਣ ਲੱਗ ਗਏ ਤੇ ਮੈਂ ਇਹਨਾਂ ਦੇ ਲਈ ਟਾਫੀਆਂ ਵਾਲੀ ਆਂਟੀ ਬਣ ਗਈ। ਬੱਚਿਆਂ ਨੂੰ ਮੈਂ ਪੁੱਛਿਆ, ਆਪ ਪੜ੍ਹਾਈ ਕਰਤੇ ਹੋ? ਕਹਿੰਦੇ ਨਹੀਂ। ਮੈਂ ਕਿਹਾ ਕਰੋਗੇ? ਕਹਿੰਦੇ ਹਮਾਰੇ ਮੰਮੀ ਪਾਪਾ ਸੇ ਪੁੱਛੋ। ਫਿਰ ਮੈਂ ਉਹਨਾਂ ਦੇ ਨਾਲ ਡੋਰ ਟੂ ਡੋਰ ਗਈ ਸਭ ਦੇ ਘਰਾਂ 'ਚ।
ਇਹ ਕਿਸ ਸਮੇਂ ਦੀ ਗੱਲ ਕਰ?
ਇਹ ਹੋ ਗਿਆ ਜੀ 95 'ਚ ਗੁਜ਼ਰੇ, 2 ਸਾਲ ਬਾਅਦ 97 98 'ਚ ਸਟਾਰਟ ਹੋ ਗਿਆ ਸੀ।
ਤੁਹਾਡੇ ਹੋਰ ਸਾਥੀ ਵੀ ਨੇ ਜੋ ਤੁਹਾਡੇ ਨਾਲ ਮਦਦ ਕਰਾਉਂਦੇ ਨੇ?
ਬਿਲਕੁਲ ਜੀ, ਬਿਲਕੁਲ। ਪਹਿਲੇ ਤਾਂ ਦੇਖੋ ਸਾਰੇ ਹੱਸਦੇ ਸੀ, ਕਿਉਂਕਿ ਖੁਦ ਨੂੰ ਵੀ ਲੱਗਦਾ ਸੀ ਵੀ ਮੈਂ ਪਤਾ ਨਹੀਂ ਠੀਕ ਕਰ ਰਹੀ ਹਾਂ ਕਿ ਨਹੀਂ ਕਰ ਰਹੀ। ਅਜੀਬ ਤਾਂ ਲੱਗਦਾ ਹੀ ਸੀ ਵੀ ਘਰੋਂ ਦੋ ਚਾਦਰਾਂ ਤੇ ਇੱਕ ਕੁਰਸੀ ਲਿਆਈ ਤੇ Footpath ਤੇ ਬੈਠ ਗਈ। ਤੇ ਨਹੀਂ, ਪਰ ਇਹਦੇ ਸਾਥ ਨੇ ਮੈਨੂੰ ਹੱਲਾਸ਼ੇਰੀ ਦਿੱਤੀ ਤੇ ਬਾਕੀਆਂ ਦੀਆਂ ਫਰੈਂਡਸ ਵੀ ਫਿਰ ਜੁੜਨ ਲੱਗ ਗਈਆਂ।
ਤੇ ਅੱਜ ਸੰਤੁਸ਼ਟ ਹੋ ਉਸ ਚੀਜ਼ ਤੋਂ?
ਬਹੁਤ ਜ਼ਿਆਦਾ। ਜਿੰਨੀ ਸੰਤੁਸ਼ਟੀ ਮਨ ਨੂੰ ਉਰੇ ਆ ਕੇ ਮਿਲਦੀ ਹੈ, ਆਪਣੇ ਘਰ 'ਚ ਨਹੀਂ ਮਿਲਦੀ। ਸ਼ਾਮ ਨੂੰ ਜਦੋਂ 5 ਵਜਦੇ ਹੈ, ਮਨ ਕਰਦਾ ਹੈ ਕਿ ਹੁਣ ਤਾਂ ਪਾਠਸ਼ਾਲਾ ਦਾ ਟਾਈਮ ਹੋ ਗਿਆ, ਬੱਚੇ ਆ ਜਾਣਗੇ। ਔਰ ਬੱਚੇ ਵੀ ਸਾਨੂੰ ਦੇਖ ਕੇ ਇੰਨਾ ਜ਼ਿਆਦਾ ਸਮਾਈਲ ਕਰਦੇ ਹੈ ਕਿ ਪਤਾ ਨਹੀਂ ਉਹਨਾਂ ਨੂੰ ਕੀ ਖੁਸ਼ੀ ਮਿਲ ਗਈ।
ਜਦੋਂ ਮੈਂ ਇੱਥੇ ਆਈ, ਮੇਰੇ ਦੇਖ ਕੇ ਲੂਏਂ ਕੰਡੇ ਖੜੇ ਹੋ ਗਏ ਤੇ ਮੇਰੇ ਮਨ 'ਚ ਇੰਨਾ ਉਹ ਆਇਆ ਵੀ ਮੈਂ ਇੱਥੇ ਇੰਨੀ ਦੇਰ ਕਿਉਂ ਨਹੀਂ ਆਈ। ਇਹਨਾਂ ਨੂੰ ਜਦੋਂ ਦੇਖਿਆ ਵੀ ਇਹਨਾਂ ਨੇ ਇੰਨਾ ਬੱਚਿਆਂ ਨੂੰ ਪੋਲਿਸ਼ ਕੀਤਾ।
ਹੁਣ ਤੁਹਾਡਾ ਲਾਸਟ ਏਮ ਕੀ ਰਹਿ ਗਿਆ ਕਿ ਲਾਈਕ ਜਿੰਨੇ ਸਵਾਸ ਵਾਹਿਗੁਰੂ ਨੇ ਦਿੱਤੇ ਨੇ, ਤੁਸੀਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਸ ਨੂੰ ਪੂਰਾ ਕਰਨਾ?
ਦੋ ਸਲੋਗਨ ਤਾਂ ਤੁਸੀਂ ਆਮ ਪੜ੍ਹੇ ਹੋਣੇ ਨੇ, ਤੀਸਰਾ ਮੈਂ ਸਪੈਸ਼ਲ ਲਿਖਵਾਇਆ ਕਿ ਬੇਟੀ ਵਸਾਓ। ਅੱਜ ਦੇ ਸਮੇਂ ਦੇ ਵਿੱਚ ਇਸ ਸਲੋਗਨ ਦੀ ਬਹੁਤ ਲੋੜ ਹੈ, ਕਿਉਂਕਿ ਅਗਰ ਸਾਡੀ ਬੱਚੀ ਪੜ੍ਹੀ ਲਿਖੀ ਸਿਆਣੀ ਹੋਏਗੀ, ਉਸਨੇ ਦੋ ਕੁਲਾਂ, ਪੇਕੇ ਤੇ ਸਹੁਰੇ, ਔਰ ਪਲੱਸ ਆਪਣੇ ਬੱਚੇ।
ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਾਕ ਸਤਰਾਂ ਨੇ, ਕਹਿੰਦੇ ਨੇ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਹੀ ਹੋਕਾ ਦੇ ਦਿੱਤਾ ਸੀਗਾ ਕਿ ਵਿੱਦਿਆ ਤੋਂ ਬਿਨਾਂ ਚਾਨਣ ਦਾ ਪਸਾਰ ਜਿਹੜਾ ਉਹ ਅਧੂਰਾ ਹੈ। ਇਸ ਕਰਕੇ ਵਿੱਦਿਆ ਹੀ ਇੱਕ ਐਸੀ ਚੀਜ਼ ਹੈ ਜਿਹੜੀ ਪੂਰੇ ਜੱਗ ਦੇ ਵਿੱਚ ਚਾਨਣ ਦਾ ਪਸਾਰਾ ਕਰ ਸਕਦੀ ਹੈ। ਪਰ ਇਸ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਅੱਜ ਦੇ ਇਸ ਯੁੱਗ ਦੇ ਵਿੱਚ ਵੀ ਦੇਖਣ ਨੂੰ ਮਿਲੀ ਹੈ। ਸਲਾਮ ਉਹਨਾਂ ਨੂੰ, ਉਹ ਕੌਣ ਨੇ, ਉਹਨਾਂ ਦਾ ਕਿੰਨਿਆਂ ਨੇ ਸਾਥ ਦਿੱਤਾ ਕਿ ਜਿਹੜੇ ਉਹ ਪ੍ਰਵਾਸੀ ਜੋ ਝੁੱਗੀਆਂ ਦੇ ਵਿੱਚ ਰਹਿੰਦੇ ਸਨ, ਜਿਨ੍ਹਾਂ ਨੂੰ ਇਲਮ ਦਾ A for Apple ਵੀ ਨਹੀਂ ਸੀ ਪਤਾ, ਇੱਕ ਅਕਸ਼ਰ ਤੱਕ ਨਹੀਂ ਸੀ ਆਂਦਾ, ਉਹਨਾਂ ਬੱਚਿਆਂ ਨੂੰ ਬਾਂਹ ਫੜੀ, ਉਹਨਾਂ ਬੱਚਿਆਂ ਦੀ ਬਾਂਹ ਫੜ ਕੇ ਅੱਜ ਇਸ ਮੁਕਾਮ ਤੱਕ ਪੜ੍ਹਾ ਦਿੱਤਾ ਕਿ ਬੱਚੇ ਖੇਲਣ ਕੁੱਦਣ ਤੋਂ ਇਲਾਵਾ ਇੱਥੇ ਮਸਤੀ ਦੀ ਪਾਠਸ਼ਾਲਾ ਲਾਉਂਦੇ ਨੇ ਤੇ ਮਸਤੀ ਦੇ ਵਿੱਚ ਉਹ ਕੁਝ ਹਾਸਲ ਕਰ ਲੈਂਦੇ ਨੇ ਜੋ ਵੱਡੇ ਵੱਡੇ ਨਾਮੀ ਏਸੀ ਸਕੂਲਾਂ ਦੇ ਵਿੱਚ ਵੀ ਹਾਸਲ ਨਹੀਂ ਕਰ ਸਕੇ। ਸੋ ਸਭ ਤੋਂ ਪਹਿਲੇ ਮਿਲਵਾਉਂਦੇ ਹਾਂ ਉਹਨਾਂ ਦਾ ਨਾਮ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਪਾਲ ਕੌਰ ਮਸਤ ਹੈ।
ਜੀ।
ਹਾਂਜੀ
ਜੀ, ਮੈਂ ਦੇਖਿਆ ਤੁਹਾਡਾ ਨਾਮ ਵੀ ਮਸਤ ਹੈ ਤੇ ਤੁਹਾਡੀ ਮਸਤੀ ਦੀ ਪਾਠਸ਼ਾਲਾ ਵੀ ਬਿਲਕੁਲ ਮਸਤ ਮਸਤ ਹੈ। ਤੇ ਸਭ ਤੋਂ ਪਹਿਲਾ ਸਵਾਲ, ਤੁਸੀਂ ਇਸ ਦਾ ਆਗਾਜ਼ ਕਦੋਂ ਸ਼ੁਰੂ ਕੀਤਾ, ਕੀ ਸੋਚ ਕੇ ਸ਼ੁਰੂ ਕੀਤਾ?
ਸੋਚਿਆ ਤਾਂ ਨਹੀਂ ਸੀ, ਪਰ ਆਪਣੇ ਆਪ ਹੀ ਗੁਰੂ ਦੀ ਮਿਹਰ ਕਰਕੇ ਹੋ ਗਿਆ, ਕਿਉਂਕਿ ਸਾਡੇ ਵੱਸ ਕੁਛ ਨਹੀਂ ਹੈਗਾ, ਕਿਉਂਕਿ ਆਉਣ ਵਾਲੇ ਕੱਲ੍ਹ ਦਾ, ਆਉਣ ਵਾਲੇ ਵਕਤ ਦਾ ਕਿਸੇ ਨੂੰ ਪਤਾ ਹੀ ਨਹੀਂ। ਦਿਲ ਜ਼ਰੂਰ ਕਰਦਾ ਸੀ, ਕਿਉਂਕਿ ਮੇਰੀ ਐਜੂਕੇਸ਼ਨ ਪੂਰੀ ਨਹੀਂ ਸੀ ਹੋ ਸਕੀ, ਡਿਊ ਟੂ ਪਾਕਿਸਤਾਨ ਬਣ ਗਿਆ, ਮੈਂ ਛੋਟੀ ਸੀ ਤੇ ਪਾਪਾ ਆਰਮੀ ਸਨ, ਡਾਕਟਰ ਸਨ, ਫੈਮਿਲੀ ਸਟੇਸ਼ਨ ਹੈ ਨਹੀਂ ਸੀ। ਅਸੀਂ ਦਾਦਾ ਜੀ ਕੋਲ ਰਹੇ। ਫਿਰ ਦਾਦਾ ਜੀ ਉਹੀ, ਉਸ ਵੇਲੇ ਮੁੰਡੇ ਕੁੜੀ 'ਚ ਵੀ ਬੜਾ ਭੇਤ ਹੁੰਦਾ ਸੀ, ਕੁੜੀਆਂ ਨੂੰ ਅੱਛਾ ਖਾਣ ਨੂੰ ਨਹੀਂ ਦੇਣਾ, ਵੱਡੀਆਂ ਹੋ ਜਾਣਗੀਆਂ, ਕੁੜੀਆਂ ਨੂੰ ਬਾਹਰ ਨਹੀਂ ਕੱਢਣਾ, ਕੁੜੀਆਂ ਨੂੰ, ਮਾਹੌਲ ਵੀ ਬੜਾ ਖਰਾਬ ਸੀ। ਸੋ ਘਰੇ ਹੀ 35 ਅੱਖਰੀ ਦਾਦਾ ਜੀ ਨੇ ਪੜ੍ਹਾਤੀ ਵੀ ਚਲੋ ਹੁਣ ਬਾਬਾ ਜੀ ਦੇ ਚਰਨੀ ਲੱਗੋ ਤੇ ਪਾਠ ਕਰੋ। ਤੇ ਯੂਪੀ 'ਚ ਹੈਗੇ ਸਾਂ, ਹਿੰਦੀ ਟਿਊਟਰ ਘਰ ਆ ਜਾਂਦਾ ਸੀ ਤੇ ਬਾਕੀ ਦਾ ਮਾਹੌਲ ਘਰ ਦਾ ਹੈ ਹੀ ਸੀ ਆਰਮੀ ਵਾਲਿਆਂ ਦਾ। ਸੋ ਇਹ ਮੇਰੀ ਐਜੂਕੇਸ਼ਨ ਸੀ ਟੋਟਲ।
ਤੁਸੀਂ ਸਕੂਲ ਨਹੀਂ ਗਏ, ਤੁਹਾਡਾ ਬੜਾ ਏਮ ਸੀ ਕਿ ਮੈਂ ਸਕੂਲ ਜਾਵਾਂ, ਮੈਂ ਪੜ੍ਹਾਂ, ਪਰ ਵਕਤ ਨੇ ਅੱਗੇ ਨਹੀਂ ਜਾਣ ਦਿੱਤਾ। ਪਰ ਤੁਸੀਂ ਹੁਣ ਉਹ ਜਿਹੜਾ ਆਪਣਾ ਸ਼ੌਂਕ ਸੀ, ਉਹ ਬੇਸ਼ੱਕ ਕਿਤੇ ਨਾ ਕਿਤੇ ਬਹੁਤਾ ਪੂਰਾ ਨਹੀਂ ਹੋ ਸਕਿਆ, ਪਰ ਉਸ ਤੋਂ ਵੱਧ ਤੁਸੀਂ ਕਰ ਵਿਖਾਇਆ ਇਹਨਾਂ ਬੱਚਿਆਂ ਨੂੰ ਤਾਲੀਮ ਦੇ ਕੇ।
ਇਹਨਾਂ ਬੱਚਿਆਂ ਨੂੰ ਮੈਂ ਆਪਣੇ ਚਾਰ ਬੱਚੇ ਪੜ੍ਹਾਏ। ਹਾਂਜੀ, ਮੇਰੇ ਫਾਦਰ ਇਨ ਲਾ ਵੀ ਬੜੇ ਥੋੜ੍ਹੇ ਨੈਰੋ ਮਾਈਂਡਡ ਸਨ ਤੇ ਪਰ ਮੈਨੂੰ ਅੰਦਰੋਂ ਅੰਦਰੋਂ ਲਗਨ ਸੀ। ਫਿਰ ਜਦੋਂ 76 ਵਿੱਚ ਫਾਦਰ ਇਨ ਲਾ ਨੇ ਸਭ ਬੱਚਿਆਂ ਨੂੰ ਅੱਡ ਕਰਤਾ, ਫਿਰ ਮੈਂ ਆਪਣੇ ਹਸਬੈਂਡ ਨੂੰ ਕਿਹਾ ਵੀ ਹੁਣ ਮੈਂ ਤੁਹਾਡੀ ਇੱਕ ਨਹੀਂ ਸੁਣਨੀ। ਤੁਸੀਂ ਕਹਿੰਦੇ ਸੀ ਪਿਤਾ ਜੀ ਦੇ ਸਾਹਮਣੇ ਮੈਂ ਬੋਲ ਨਹੀਂ ਸਕਦਾ। ਤੇ ਉਦੋਂ ਫਿਰ ਅਸੀਂ ਪਟਿਆਲਾ ਚੂਜ਼ ਕੀਤਾ ਬਈ ਐਜੂਕੇਸ਼ਨ ਸੈਂਟਰ ਸਮਝ ਕੇ। ਫਿਰ ਦੋ ਬੱਚੇ ਪੀਪੀਐਸ 'ਚ ਗਏ, ਵੱਡਾ ਮਾਡਰਨ ਸਕੂਲ, ਬੇਟੀ ਲੇਡੀ ਫਾਤਮਾ। ਸੋ
ਤੇ ਜਿਹੜੇ ਬੱਚੇ ਨੇ, ਜਿਹੜੇ ਝੁੱਗੀਆਂ ਦੇ ਵਿੱਚ ਰਹਿਣ ਵਾਲੇ ਬੱਚੇ ਨੇ, ਜਿਨ੍ਹਾਂ ਨੂੰ ਇਲਮ ਦਾ ਬਹੁਤਾ ਇਲਮ ਨਹੀਂ ਹੁੰਦਾ, ਕੁਛ ਨਹੀਂ ਪਤਾ ਹੁੰਦਾ ਕਿ ਅਸੀਂ ਕਿਸ ਤਰ੍ਹਾਂ ਪੜ੍ਹਾਈ ਕਰਨੀ ਹੈ, ਇਹਨਾਂ ਵੱਲ ਖਿਆਲ ਕਿਵੇਂ ਆਇਆ, ਇਹਨਾਂ ਵੱਲ ਰੁਖ ਕਿਵੇਂ ਕੀਤਾ?
ਪਰ ਇਸ ਤਰ੍ਹਾਂ ਉਦੋਂ ਇਹ ਸਿੰਗਲ ਰੋਡ ਸੀ, ਗੁਰਦੁਆਰੇ ਜਾਈਦਾ ਸੀ, ਇੱਧਰ ਕਾਲੀ ਮਾਤਾ ਮੰਦਿਰ ਜਾਈਦਾ ਸੀ, ਤੇ ਜਦੋਂ ਰੋਡ ਸਾਈਡ ਦੇ ਬੱਚੇ ਦੇਖਦੀ ਸਾਂ ਨਾ ਮੈਂ, ਉਦੋਂ ਹਸਬੈਂਡ ਵੀ ਖੈਰ ਨਾਲ ਹੁੰਦੇ ਸੀ, ਤੇ ਅਸੀਂ ਇਹਨਾਂ ਨੂੰ ਹੀ ਵੰਡਦੇ ਜਾਂਦੇ ਸੀ ਵੀ ਜਿੰਨਾ ਕੁ ਸਾਡਾ ਹੈ ਮਨ 'ਚ ਵੀ ਗੁਰਦੁਆਰੇ ਮੰਦਿਰ ਚੜ੍ਹਾਉਣਾ, ਮੈਂ ਬੱਚਿਆਂ ਨੂੰ ਵੰਡਦੀ ਜਾਣਾ ਰੋਡ ਸਾਈਡ 'ਤੇ। ਫਿਰ ਇਹ ਉਡੀਕਣ ਲੱਗ ਗਏ ਤੇ ਮੈਂ ਇਹਨਾਂ ਦੇ ਲਈ ਟਾਫੀਆਂ ਵਾਲੀ ਆਂਟੀ ਬਣ ਗਈ। ਇਨ ਬਿਟਵੀਨ ਹਸਬੈਂਡ ਗੁਜ਼ਰ ਗਏ, ਥੋੜ੍ਹਾ ਜਿਹਾ 2 ਕੁ ਸਾਲ ਜ਼ਿੰਦਗੀ ਥੰਮ ਗਈ। ਬੜਾ ਵੱਡਾ ਯੂ ਟਰਨ ਆਇਆ ਮੇਰੀ ਜ਼ਿੰਦਗੀ 'ਚ। ਪਰ ਬੱਚਿਆਂ ਨੇ ਵੀ ਕਿਹਾ ਫਿਰ ਵੀ ਮੰਮੀ, ਹੋਰ ਨਹੀਂ ਤਾਂ ਡੈਡੀ ਦਾ ਹੀ ਸੁਪਨਾ ਪੂਰਾ ਕਰੋ। ਤੇ ਮੇਰੇ ਮਨ 'ਚ ਤਾਂ ਹੈ ਹੀ ਸੀ। 2 ਸਾਲ ਤੋਂ ਮੈਂ ਬੱਚਿਆਂ ਨੇ ਦੱਸਿਆ ਵੀ ਨਹੀਂ। ਬੱਚੇ ਸਮਝਦੇ ਸੀ ਮੰਮੀ ਗੁਰਦੁਆਰੇ ਗਈ ਹੈ, ਕਿਉਂਕਿ ਉਹ ਮੈਨੂੰ ਕਦੇ ਵੀ Footpath 'ਤੇ ਨਾ ਬੈਠਣ ਦਿੰਦੇ। ਸੋ ਇਸ ਤਰ੍ਹਾਂ ਕਰਕੇ ਬਸ ਮੇਰਾ ਕਾਰਵਾਂ ਸ਼ੁਰੂ ਹੋ ਗਿਆ ਸੱਤ ਬੱਚਿਆਂ ਤੋਂ। ਬੱਚਿਆਂ ਨੂੰ ਮੈਂ ਪੁੱਛਿਆ, "ਆਪ ਪੜ੍ਹਾਈ करते हो?" ਕਹਿੰਦੇ, "ਨਹੀਂ।" ਮੈਂ ਕਿਹਾ, "ਕਰੋਗੇ?" ਕਹਿੰਦੇ, "हमारे ਮੰਮੀ ਪਾਪਾ ਸੇ पूछो।" ਫਿਰ ਮੈਂ ਉਹਨਾਂ ਦੇ ਨਾਲ ਡੋਰ ਟੂ ਡੋਰ ਗਈ ਸਭ ਦੇ ਘਰਾਂ 'ਚ।
ਇਹ ਕਿਸ ਸਮੇਂ ਦੀ ਗੱਲ ਕਰ?
ਇਹ ਹੋ ਗਿਆ ਜੀ 95 'ਚ ਗੁਜ਼ਰੇ, 2 ਸਾਲ ਬਾਅਦ 97 98 'ਚ ਸਟਾਰਟ ਹੋ ਗਿਆ ਸੀ।
ਤੇ ਉਹ ਸੱਤ ਦਾ ਕਾਫਲਾ ਕਿਸ ਤਰ੍ਹਾਂ ਵੱਧਦਾ ਗਿਆ?
ਬਸ ਪੁੱਛੋ ਨਾ, ਇਨ ਬਿਟਵੀਨ ਫਿਰ ਇਹ ਫਲਾਈਓਵਰ ਬਣਨਾ ਸ਼ੁਰੂ ਹੋ ਗਿਆ ਤਾਂ ਮੈਂ ਕੋਠੀ ਨੂੰ ਨੌਕ ਕੀਤਾ। ਮੈਂ ਕਿਹਾ ਦੇਖੀ ਜਾਏਗੀ ਬਈ ਮੈਂ ਹੁਣ ਕੀ ਕਰਾਂਗੀ। ਮੇਰਾ ਇੱਕਦਮ ਦਿਲ ਬਈ ਇਹ ਹੁਣ ਸਾਰਾ ਮੇਰਾ ਖਰਾਬ ਹੋ ਗਿਆ, ਅਜੇ ਤਾਂ ਸ਼ੁਰੂ ਵੀ ਨਹੀਂ ਸੀ ਹੋਇਆ। ਫਿਰ ਉਹ ਕੋਠੀ 'ਚ ਨਾ ਐਡਵੋਕੇਟ ਦੀ ਕੋਠੀ ਸੀ, ਬੜੀ ਸਮਾਰਟ ਜਿਹੀ ਕੁੜੀ ਨਿਕਲੀ, ਇੱਕ ਬੱਚਾ ਸੀ ਉਹਦੇ ਕੋਲ ਛੋਟਾ ਜਿਹਾ। ਕਹਿੰਦੀ, ਆਂਟੀ ਤਾਂ ਬਹੁਤ ਅੱਛਾ ਹੈ, ਮੈਂ ਤੁਹਾਡੇ ਨਾਲ ਆ। ਸੋ ਮੈਨੂੰ ਹੋਰ ਖੁਸ਼ੀ ਹੋ ਗਈ ਔਰ ਕੋਠੀ ਮਿਲਣ ਕਰਕੇ ਬੱਚੇ ਹੋਰ ਵਧਣੇ ਸ਼ੁਰੂ ਹੋ ਗਏ। ਇਨ ਬਿਟਵੀਨ 2 ਕੁ ਸਾਲਾਂ 'ਚ ਪੂਰਾ ਹੋ ਗਿਆ। ਸਾਨੂੰ ਪਰਮਾਤਮਾ ਨੇ ਛੱਤ ਵੀ ਦੇ ਦਿੱਤੀ ਤੇ ਬੈਠਣ ਨੂੰ ਜਗ੍ਹਾ ਵੀ ਦੇ।
ਤੇ ਤੁਹਾਡੇ ਹੋਰ ਸਾਥੀ ਵੀ ਨੇ ਜੋ ਤੁਹਾਡੇ ਨਾਲ ਮਦਦ ਕਰਾਉਂਦੇ ਨੇ?
ਬਿਲਕੁਲ ਜੀ, ਬਿਲਕੁਲ। ਪਹਿਲੇ ਤਾਂ ਦੇਖੋ ਸਾਰੇ ਹੱਸਦੇ ਸੀ, ਕਿਉਂਕਿ ਖੁਦ ਨੂੰ ਵੀ ਲੱਗਦਾ ਸੀ ਵੀ ਮੈਂ ਪਤਾ ਨਹੀਂ ਠੀਕ ਕਰ ਰਹੀ ਹਾਂ ਕਿ ਨਹੀਂ ਕਰ ਰਹੀ। ਅਜੀਬ ਤਾਂ ਲੱਗਦਾ ਹੀ ਸੀ ਵੀ ਘਰੋਂ ਦੋ ਚਾਦਰਾਂ ਤੇ ਇੱਕ ਕੁਰਸੀ ਲਿਆਈ ਤੇ Footpath ਤੇ ਬੈਠ ਗਈ। ਤੇ ਨਹੀਂ, ਪਰ ਇਹਦੇ ਸਾਥ ਨੇ ਮੈਨੂੰ ਹੱਲਾਸ਼ੇਰੀ ਦਿੱਤੀ ਤੇ ਬਾਕੀਆਂ ਦੀਆਂ ਫਰੈਂਡਸ ਵੀ ਫਿਰ ਜੁੜਨ ਲੱਗ ਗਈਆਂ।
ਚਲੋ ਫਿਰ ਸਾਨੂੰ ਵੀ ਮਿਲਵਾਓ ਆਪਣੀਆਂ ਉਹਨਾਂ ਸਾਥਣਾਂ ਦੇ ਨਾਲ। ਤੇ ਜੀ ਆਓ ਫਿਰ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਹਨਾਂ ਦੇ ਨਾਲ ਜਿਨ੍ਹਾਂ ਨੇ ਇਹਨਾਂ ਦਾ ਸਾਥ ਦਿੱਤਾ, ਤੇ ਉਹ ਵੀ ਰਿਟਾਇਰਡ ਟੀਚਰ ਸਨ ਜਾਂ ਕੌਣ ਸਨ, ਉਹ ਵੀ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਉਂਦੇ ਹਾਂ। ਸੋ ਉਹ ਮਹਾਨ ਸ਼ਖਸੀਅਤਾਂ ਵੀ ਸਾਡੇ ਨਾਲ, ਅਸੀਂ ਗੱਲ ਕਰਦੇ ਹਾਂ। ਜੀ ਮੈਮ, ਕੀ ਨਾਮ ਹੈ ਤੁਹਾਡਾ?
ਅਨੀਤਾ ਚਾਵਲਾ।
ਅਨੀਤਾ ਜੀ, ਤੁਸੀਂ ਕਿਸ ਤਰ੍ਹਾਂ ਇਸ ਮਸਤੀ ਦੀ ਪਾਠਸ਼ਾਲਾ ਦੇ ਵਿੱਚ ਆਪਣੀ ਸੇਵਾ ਨਿਭਾਈ? ਕਿਸ ਤਰ੍ਹਾਂ ਤੁਹਾਡੇ 'ਚ ਵੀ ਖਿਆਲ ਆਇਆ ਕਿ ਮੈਂ ਵੀ ਹੁਣ ਅੱਗੇ ਵਧਾਂ, ਮੈਂ ਵੀ ਇਹਨਾਂ ਲਈ ਕੁਝ ਕਰਾਂ?
ਮੈਂ ਸਭ ਤੋਂ ਜ਼ਿਆਦਾ ਪ੍ਰੇਰਨਾ ਆਂਟੀ ਤੋਂ ਲਈ ਕਿ ਆਂਟੀ ਇੰਨੇ ਵੱਡੇ ਹੋ ਕੇ ਆਪਣਾ ਘਰ ਛੱਡ ਕੇ, ਆਪਣਾ ਆਰਾਮ ਛੱਡ ਕੇ, ਜਦੋਂ ਗਰਮੀ ਵੀ ਹੁੰਦੀ ਸੀ, ਸਰਦੀ ਵੀ ਹੁੰਦੀ ਸੀ, ਤਾਂ ਵੀ ਆਂਟੀ ਨੇ Footpath 'ਤੇ ਬੈਠੇ ਹੋਣਾ, ਬੱਚਿਆਂ ਨੂੰ ਬੁਲਾਉਣਾ, ਈਵਨ ਡੋਰ ਟੂ ਡੋਰ ਵੀ ਜਾਂਦੇ ਸੀਗੇ। ਡੋਰ ਟੂ ਡੋਰ ਇਸ ਲਈ ਕਿ ਬੱਚੇ ਜਿਹੜੇ ਆ ਸਕੂਲ ਨਹੀਂ ਸੀ ਜਾਂਦੇ, ਉਹ ਸ਼ਾਮ ਨੂੰ ਇਹਨਾਂ ਦੀਆਂ ਮਾਵਾਂ ਕੋਠੀਆਂ 'ਚ ਕੰਮ ਕਰਨ ਲਈ ਜਾਂਦੀਆਂ ਨੇ, ਤਾਂ ਬੱਚੇ ਜਿਹੜੇ ਸੀਗੇ ਉਹ ਮਾਵਾਂ ਦੇ ਨਾਲ ਜਾਂਦੇ ਸੀ। ਆਂਟੀ ਨੇ ਇਨੀਸ਼ੀਏਟਿਵ ਲਿਆ ਕਿ ਇੱਕ ਤਾਂ ਬੱਚੇ ਕੁਛ ਸਿੱਖਣ, ਦੂਜਾ ਇਹਨਾਂ ਦੀ ਮਾਂ ਵੀ ਅੱਛੀ ਤਰ੍ਹਾਂ ਕੰਮ ਕਰ ਪਾਏਗੀ ਜਿੱਥੇ ਵੀ ਕੰਮ ਕਰਨ ਜਾ ਰਹੀ ਹੈ। ਹੌਲੀ ਹੌਲੀ ਇਸ ਤਰ੍ਹਾਂ ਮਦਰਸ ਨੂੰ ਵੀ ਸਮਝ ਆਉਣ ਲੱਗ ਗਿਆ ਕਿ ਮੇਰਾ ਬੱਚਾ ਸੇਫ ਹੈ, ਆਂਟੀ ਦੀ ਛਤਰ ਛਾਇਆ 'ਚ ਹੈ। ਆਂਟੀ ਨੇ ਅਜੇ ਉਦੋਂ ਪੜ੍ਹਾਉਣਾ ਸ਼ੁਰੂ ਨਹੀਂ ਕੀਤਾ, ਉਦੋਂ ਤਾਂ ਜਿਵੇਂ ਇੱਕ ਟੌਫੀਆਂ ਵਾਲੀ ਆਂਟੀ, ਯੋਗਾ ਵਾਲੀ ਆਂਟੀ, ਗੇਮਸ ਵਾਲੀ ਆਂਟੀ। ਆਂਟੀ ਖੁਦ ਖੇਡਦੇ ਸੀ ਇਹਨਾਂ ਦੇ ਨਾਲ, ਇਹਨਾਂ ਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦੇ ਸੀ। ਬਹੁਤ ਜ਼ਿਆਦਾ ਇਹਨਾਂ ਦੇ ਨਾਲ ਬੱਚੇ ਜਿਹੜੇ ਸੀ ਉਹ ਅਟੈਚਡ ਹੋ ਗਏ।
ਤੁਸੀਂ ਵੀ ਪੇਸ਼ੇ ਤੋਂ ਟੀਚਰ ਹੀ ਹੋ?
ਹਾਂਜੀ, ਮੈਂ ਵੀ ਪੇਸ਼ੇ ਤੋਂ ਟੀਚਰ ਹੀ ਹਾਂ।
ਤੇ ਫਿਰ ਤੁਸੀਂ ਇਹਨਾਂ ਨੂੰ ਐਜੂਕੇਸ਼ਨ ਦੇ ਵਿੱਚ ਕਿਸ ਤਰ੍ਹਾਂ ਹੈਲਪ ਕੀਤੀ?
ਐਜੂਕੇਸ਼ਨ ਦੇ ਵਿੱਚ ਕਿਉਂਕਿ ਮੈਂ ਉਦੋਂ ਜੋਬ 'ਤੇ ਜਾਂਦੀ ਸੀ, ਪੈਦਲ ਇੱਥੋਂ ਪੁਲ ਨਹੀਂ ਸੀ ਹੁੰਦਾ, ਲਾਈਨ ਤੋਂ ਹੀ ਪੈਦਲ ਜਾਣਾ, ਤਾਂ ਆਂਟੀ ਨੂੰ ਜਦੋਂ ਵੀ ਦੇਖਣਾ, ਵਾਪਸੀ 'ਤੇ ਦੇਖਣਾ, ਜਦੋਂ ਬੱਚੇ ਅਜੇ ਬੈਠੇ ਹੁੰਦੇ ਸੀ। ਮੈਂ
ਬੁੱਕ ਮਟੀਰੀਅਲ ਵਗੈਰਾ ਤੁਸੀਂ ਸਾਰਾ ਕੁਝ ਅਰੇਂਜ ਕਰਨਾ?
ਬੁੱਕ ਮਟੀਰੀਅਲ ਤੋਂ ਪਹਿਲਾਂ ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਕੋਲ ਦਿਖਾਉਣ ਲਈ ਕੁਝ ਹੋਣਾ ਚਾਹੀਦਾ ਜਿਸ ਤਰ੍ਹਾਂ। ਫਿਰ ਮੈਂ ਇਹਨਾਂ ਨੂੰ ਚਾਰਟਸ ਵਗੈਰਾ ਬਣਾ ਕੇ ਦਿੰਦੀ ਸੀਗੀ, ਸਕੂਲੋਂ ਬਣਾ ਕੇ ਲਿਆਣੇ, ਕੁਛ ਉੱਥੇ ਬੱਚਿਆਂ ਤੋਂ ਬਣਵਾਉਣੇ, ਕੁਛ ਮੈਂ ਖੁਦ ਬਣਾਉਣੇ, ਵੀ ਇਹਨਾਂ ਨੂੰ ਇਹ ਵਾਲੀਆਂ ਦੋ ਦੋ ਲਾਈਨਾਂ ਸਿਖਾਓ ਜਿਹਦੇ 'ਚ ਮਾਤਰਾਵਾਂ ਘੱਟ ਹੋਣ।
ਵੀ ਹਲਕੇ ਹਲਕੇ ਇਹ ਸਿੱਖਣ।
ਅੱਜ ਸੰਤੁਸ਼ਟ ਹੋ ਉਸ ਚੀਜ਼ ਤੋਂ?
ਬਹੁਤ ਜ਼ਿਆਦਾ। ਜਿੰਨੀ ਸੰਤੁਸ਼ਟੀ ਮਨ ਨੂੰ ਉਰੇ ਆ ਕੇ ਮਿਲਦੀ ਹੈ, ਆਪਣੇ ਘਰ 'ਚ ਨਹੀਂ ਮਿਲਦੀ। ਸ਼ਾਮ ਨੂੰ ਜਦੋਂ 5 ਵਜਦੇ ਹੈ, ਮਨ ਕਰਦਾ ਹੈ ਕਿ ਹੁਣ ਤਾਂ ਪਾਠਸ਼ਾਲਾ ਦਾ ਟਾਈਮ ਹੋ ਗਿਆ, ਬੱਚੇ ਆ ਜਾਣਗੇ। ਔਰ ਬੱਚੇ ਵੀ ਸਾਨੂੰ ਦੇਖ ਕੇ ਇੰਨਾ ਜ਼ਿਆਦਾ ਸਮਾਈਲ ਕਰਦੇ ਹੈ ਕਿ ਪਤਾ ਨਹੀਂ ਉਹਨਾਂ ਨੂੰ ਕੀ ਖੁਸ਼ੀ ਮਿਲ ਗਈ।
ਜਿਹੜੇ ਬਹੁਤ ਉੱਚ ਅਹੁਦੇ ਤੇ ਰਹਿਣ ਵਾਲੇ ਇੱਕ ਸਰਕਾਰੀ ਮੁਲਾਜ਼ਮ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਜੀ ਮੈਮ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰ ਕੌਰ ਹੈ। ਮੈਂ ਭਾਰਤ ਸਕਾਊਟ ਐਂਡ ਗਾਈਡ the training commissioner ਹਾਂ ਪਟਿਆਲੇ ਦੀ। ਤੇ ਮੈਂ ਇੱਕ ਦਿਨ ਗਾਈਡ ਦੇ ਸੰਬੰਧ 'ਚ ਹੀ ਸਾਡਾ ਇੱਕ ਦਿਨ ਫੰਕਸ਼ਨ ਸੀ ਕਿਸੇ ਸਕੂਲ 'ਚ, ਤਾਂ ਉੱਥੇ ਰਾਜਪਾਲ ਮੈਡਮ ਵੀ ਗਏ ਹੋਏ ਸੀ। ਤਾਂ ਇਹਨਾਂ ਨੇ ਜਦੋਂ ਮੇਰੀਆਂ ਐਕਟੀਵਿਟੀਜ਼ ਦੇਖੀਆਂ, ਮੈਨੂੰ ਕਹਿੰਦੇ, ਤੁਸੀਂ ਕਦੇ ਮਸਤੀ ਕੀ ਪਾਠਸ਼ਾਲਾ 'ਚ ਨਹੀਂ ਆਏ। ਮੈਂ ਕਿਹਾ, ਜੀ ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਪਹਿਲਾਂ ਕੈਨੇਡਾ ਸੀ, ਉਦੋਂ ਪਹਿਲਾਂ ਜੌਬ ਕਰਦੀ ਸੀ। ਤੇ ਕਹਿੰਦੇ, ਹੁਣ ਜ਼ਰੂਰ ਆਓ। ਜਦੋਂ ਮੈਂ ਇੱਥੇ ਆਈ, ਮੇਰੇ ਦੇਖ ਕੇ ਲੂਏਂ ਕੰਡੇ ਖੜੇ ਹੋ ਗਏ ਤੇ ਮੇਰੇ ਮਨ 'ਚ ਇੰਨਾ ਉਹ ਆਇਆ ਵੀ ਮੈਂ ਇੱਥੇ ਇੰਨੀ ਦੇਰ ਕਿਉਂ ਨਹੀਂ ਆਈ। ਇਹਨਾਂ ਨੂੰ ਜਦੋਂ ਦੇਖਿਆ ਵੀ ਇਹਨਾਂ ਨੇ ਇੰਨਾ ਬੱਚਿਆਂ ਨੂੰ ਪੋਲਿਸ਼ ਕੀਤਾ, ਪਰ ਜੋ ਮੇਰਾ ਸਬਜੈਕਟ ਸੀ, ਉਹ ਮੈਨੂੰ ਇਹ ਹੁੰਦਾ ਵੀ ਬੱਚਾ ਚਾਹੇ ਪੜ੍ਹਿਆ ਲਿਖਿਆ ਹੋਵੇ ਚਾਹੇ ਨਾ, ਪਰ ਉਹਨੂੰ ਟੇਬਲ ਮੈਨਰ, ਕਿਵੇਂ ਉੱਠਣਾ, ਕਿਵੇਂ ਕਿਸੇ ਨਾਲ ਗੱਲ ਕਰਨੀ ਹੈ, ਕਿਵੇਂ ਬੈਠਣਾ, ਕਿਵੇਂ ਖਾਣਾ ਖਾਣਾ ਹੈ, ਜਦੋਂ ਕਿਸੇ ਨਾਲ ਗੱਲ ਕਰਨੀ ਹੈ ਕਿਸ ਤਰ੍ਹਾਂ ਖੜੇ ਹੋਣਾ, ਮੈਨੂੰ ਇਹ ਸੀ ਮੈਂ ਉਹ ਚੀਜ਼ਾਂ ਸਿਖਾਵਾਂ। ਦੂਜਾ ਮੇਰਾ ਸਬਜੈਕਟ ਫਿਜ਼ੀਕਲ ਐਜੂਕੇਸ਼ਨ ਸੀ। ਮੈਂ ਕਦੇ ਇਹਨਾਂ ਨੂੰ ਪੀਟੀ ਕਰਾਉਣੀ, ਕਦੇ ਡੰਬਲਸ ਕਰਾਉਣੇ, ਇਹੋ ਜਿਹੀਆਂ ਐਕਟੀਵਿਟੀਜ਼ ਕਰਵਾਉਣੀਆਂ। ਤੇ ਬਾਕੀ ਜੋ ਬੱਚਿਆਂ ਦੇ ਅੰਦਰ ਗੁਣ ਸੀ, ਅਸੀਂ ਉਹਨੂੰ ਕੱਢਣ ਦੀ ਕੋਸ਼ਿਸ਼ ਕਰੀ, ਉਸ ਨੂੰ ਹੋਰ ਉਜਾਗਰ ਕਰਨ ਦੀ ਕੋਸ਼ਿਸ਼ ਕਰੀ। ਦੂਸਰੀ ਗੱਲ ਇਹ ਸੀ ਬੱਚਿਆਂ ਨੂੰ ਗੁੱਡ ਟੱਚ, ਬੈਡ ਟੱਚ, ਕਿਉਂਕਿ ਟੀਚਿੰਗ 'ਚ ਮੈਂ ਗਰਲਸ ਸਕੂਲ 'ਚ ਹੀ ਰਹੀ ਹਾਂ। ਮੈਂ ਪ੍ਰਮੋਸ਼ਨ ਨਹੀਂ ਸੀ ਲਈ ਤਾਂ ਕਿ ਮੈਂ ਬੱਚਿਆਂ ਨੂੰ ਕੁਝ ਦੱਸ ਸਕਾਂ। ਸੋ ਉਹੋ ਜਿਹੀਆਂ ਗੱਲਾਂ ਦੱਸੀਆਂ। ਦੂਸਰਾ ਇਹ ਹੈ ਵੀ ਹੁਣ ਜਿਹੜੇ ਇਹ ਬੱਚੇ ਨੇ, ਇਹਨਾਂ ਦੇ ਪੇਰੈਂਟਸ ਨੂੰ ਇੰਨਾ ਹੀ ਅਵੇਅਰਨੈਸ ਹੈ ਹੀ ਨਹੀਂ ਵੀ ਬੱਚਾ ਬਾਹਰ ਕਿਹੋ ਜਿਹੇ ਕੰਮ ਕਰ ਰਿਹਾ। ਦੂਸਰਾ ਇਹ ਸੀ ਵੀ ਪਟਿਆਲੇ 'ਚ ਡਰੱਗਸ ਬਹੁਤ ਹੋ ਗਈਆਂ ਸੀ। ਸਾਨੂੰ ਇਹ ਸੀ ਵੀ ਅਗਰ ਬੱਚੇ ਗਲੀਆਂ 'ਚ ਫਿਰਨਗੇ ਤਾਂ ਕਿਸੇ ਦੇ ਇਹੋ ਜਿਹੇ ਦੇ ਹੱਥ ਲੱਗ ਜਾਣਗੇ, ਕਿਉਂਕਿ ਸਾਡੇ ਕੋਲ ਬਹੁਤ ਕੇਸ ਆਉਂਦੇ ਸੀ। ਸੋ ਇਸ ਵਾਸਤੇ ਅਸੀਂ ਰਾਜਪਾਲ ਮੈਡਮ ਦਾ ਪੂਰਾ ਸਾਥ ਦਿੱਤਾ। ਇਹਨਾਂ ਨੂੰ ਕਿਹਾ, ਤੁਸੀਂ ਕੋਈ ਚਿੰਤਾ ਨਾ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ, ਬੱਚੇ ਇੱਥੇ ਆਉਣਗੇ। ਅਸੀਂ ਵੀ ਜੋ ਜੋ ਕਿਸੇ ਦੇ ਵਿੱਚ ਹੁਨਰ ਸੀ, ਉਹ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਹੁਨਰ ਦੀ ਕੋਈ ਮਿਸਾਲ ਹੋਵੇ ਕਿ ਜਿਹੜਾ ਤੁਸੀਂ ਦਿਖਾ ਸਕੋ ਕਿ ਬੱਚੇ ਕੀ ਕੀ ਲਰਨ ਕਰਕੇ ਗਏ ਹੈ? ਤੇ
ਉਹ ਜਿਹੜੀਆਂ ਐਕਟੀਵਿਟੀਜ਼ ਜਿਵੇਂ ਅਸੀਂ ਡੰਬਲਸ ਨਾਲ ਕਰਾਉਂਦੇ ਸੀ, ਉਹ ਅੱਜ ਡੰਬਲਸ ਤਾਂ ਨਹੀਂ ਕਰ ਰਹੇ ਕਿਉਂਕਿ ਬੱਚੇ ਵੀ ਨਹੀਂ ਹਨ, ਪਰ ਸਾਡੀਆਂ ਵੀਡੀਓ ਹੈਗੀਆਂ ਬਣੀਆਂ ਹੋਈਆਂ। ਬਾਕੀ ਬੱਚਿਆਂ 'ਚ ਜਿਹੜਾ ਹੁਣ ਪੇਂਟਿੰਗ ਫਰਜ਼ ਕਰੋ, ਹੁਣ ਬੱਚਿਆਂ ਦੇ ਘਰ ਛੋਟੇ ਨੇ, ਉੱਥੇ ਕਿੱਥੇ ਪੇਂਟ ਕਰ ਸਕਦੇ ਨੇ? ਆ ਦੇਖੋ, ਇਹ ਜਿਹੜਾ ਹੈ ਗੁਰੂ ਗੋਬਿੰਦ ਸਿੰਘ, ਜਦੋਂ ਵਿਸਾਖੀ ਸੀਗੀ, ਅਸੀਂ ਉਦੋਂ ਬੱਚਿਆਂ ਨੂੰ ਕਿਹਾ, ਦੇਖੋ ਕਿੰਨੇ ਸੋਹਣਾ ਸਾਰਾ ਕੁਝ ਬਣਾਇਆ ਹੋਇਆ ਗੁਰੂ ਸਾਹਿਬ ਦੇ ਨਾਲ ਦੇ ਜਿਹੜੇ ਸਿੰਘ ਨੇ। ਉਸ ਤੋਂ ਅੱਗੇ ਉਹ ਦੇਖੋ ਹੈਪੀ ਵਿਸਾਖੀ, ਉਹ ਵੀ ਬੱਚਿਆਂ ਨੇ ਬਣਾਇਆ ਹੋਇਆ। ਕੋਈ ਵੀ ਫੈਸਟੀਵਲ ਹੁੰਦਾ, ਅਸੀਂ ਬੱਚਿਆਂ ਤੋਂ ਪੇਂਟਿੰਗਸ ਵੀ ਬਣਵਾਉਂਦੇ ਹਾਂ।
ਐਸੇ ਵੀ ਲਿਖਵਾਉਂਦੇ ਹਾਂ, ਪੋਇਮਸ ਵੀ ਬੁਲਵਾਉਂਦੇ ਹਾਂ ਉਹਨਾਂ ਤੋਂ ਤੇ ਨਾਲ ਉਹਨਾਂ ਨੂੰ ਪ੍ਰਾਈਜ਼ ਦੇਈਦੇ ਨੇ। ਜਦੋਂ ਵੀ ਬੱਚੇ ਨੂੰ ਕਿਸੇ ਵੀ ਚੀਜ਼ ਦਾ ਰਿਵਾਰਡ ਔਰ ਅਵਾਰਡ ਮਿਲਦਾ ਤਾਂ ਬੱਚਾ ਅੱਗੇ ਹੋ ਕੇ ਆਉਂਦਾ। ਹੁਣ ਜਿਵੇਂ ਤੁਸੀਂ ਅੱਜ ਗੱਲ ਕਰ ਰਹੇ ਸੀ, ਸਾਡੇ ਕੱਲ੍ਹ ਨੂੰ ਵੀ ਫੰਕਸ਼ਨ ਹੈ, ਤਾਂ ਬੱਚਾ ਕਹਿੰਦਾ ਸੀ ਮੈਂ ਵੀ ਜੀ ਕੱਲ੍ਹ ਨੂੰ ਲਿਖ ਕੇ ਲੈ ਕੇ ਆਉਂਗਾ। ਸੋ ਇਸ ਤਰੀਕੇ ਨਾਲ ਰਾਜਪਾਲ ਮੈਡਮ ਦੀ ਸਹਾਇਤਾ ਦੇ ਨਾਲ ਇਸ ਮਸਤੀ ਕੀ ਪਾਠਸ਼ਾਲਾ ਨੂੰ ਬਹੁਤ ਉੱਚਾ ਕੀਤਾ, ਬੱਚਿਆਂ ਨੂੰ ਅਵੇਅਰਨੈਸ ਦਿੱਤੀ ਕਿ ਤੁਸੀਂ ਕੋਈ ਸਰਕਾਰੀ ਚੀਜ਼ ਕੋਈ ਵੀ ਤੁਸੀਂ ਖਰਾਬ ਨਹੀਂ ਕਰਨੀ, ਪੌਦਿਆਂ ਦੀ ਸੰਭਾਲ ਕਰਨੀ। ਅਸੀਂ ਮਸਤੀ ਦਾ ਬਾਗ ਵੀ ਬਣਾ ਲਿਆ, ਹੁਣ ਵੀ ਦੇਖੋ ਪੂਰੀ ਲਾਈਨ ਲੱਗੀ ਪਈ ਹੈ, ਅਸੀਂ ਬੂਟੇ ਲਾਉਣੇ ਨੇ ਉਹ ਹੋਰ, ਤੇ ਬਾਹਰ ਬਾਗ ਲੱਗਿਆ ਹੋਇਆ। ਇਹ ਸਾਰੀ ਜਿਹੜੀ ਪ੍ਰੇਰਨਾ ਉਹ ਮੈਡਮ ਰਾਜਪਾਲ ਜੀ ਦੇ ਉੱਤੇ ਹੈ, ਅਸੀਂ ਤਾਂ ਸਿਰਫ ਇਹਨਾਂ ਦਾ ਸਾਥ ਦੇਣ ਵਾਲੇ ਹਾਂ।
ਰਾਜਪਾਲ ਜੀ, ਅਖੀਰ 'ਚ ਤੁਹਾਡਾ ਕੀ ਏਮ ਰਹਿ ਗਿਆ? ਤੁਹਾਡੀਆਂ ਸਾਰਿਆਂ ਨੇ ਬੜੀਆਂ ਤਾਰੀਫਾਂ ਕਰ ਦਿੱਤੀਆਂ ਨੇ ਔਰ ਇਸ 'ਚ ਕੋਈ ਸ਼ੱਕ ਵੀ ਨਹੀਂ ਹੈ, ਉਹ ਸੱਚ ਆ। ਹੁਣ ਤੁਹਾਡਾ ਲਾਸਟ ਏਮ ਕੀ ਰਹਿ ਗਿਆ ਕਿ ਲਾਈਕ ਜਿੰਨੇ ਸਵਾਸ ਵਾਹਿਗੁਰੂ ਨੇ ਦਿੱਤੇ ਨੇ, ਤੁਸੀਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਸ ਨੂੰ ਪੂਰਾ ਕਰਨਾ?
ਦੇਖੋ ਜੀ, ਤੁਸੀਂ ਉਹ ਸਲੋਗਨ ਪੜ੍ਹ ਰਹੇ ਹੋ ਨਾ, ਬੇਟੀ ਬਚਾਓ ਤੇ ਬੇਟੀ ਵਸਾਓ ਤੇ ਬੇਟੀ ਪੜ੍ਹਾਓ। ਦੋ ਸਲੋਗਨ ਤਾਂ ਤੁਸੀਂ ਆਮ ਪੜ੍ਹੇ ਹੋਣੇ ਨੇ, ਤੀਸਰਾ ਮੈਂ ਸਪੈਸ਼ਲ ਲਿਖਵਾਇਆ ਕਿ ਬੇਟੀ ਵਸਾਓ। ਅੱਜ ਦੇ ਸਮੇਂ ਦੇ ਵਿੱਚ ਇਸ ਸਲੋਗਨ ਦੀ ਬਹੁਤ ਲੋੜ ਹੈ, ਕਿਉਂਕਿ ਅਗਰ ਸਾਡੀ ਬੱਚੀ ਪੜ੍ਹੀ ਲਿਖੀ ਸਿਆਣੀ ਹੋਏਗੀ, ਉਸਨੇ ਦੋ ਕੁਲਾਂ, ਪੇਕੇ ਤੇ ਸਹੁਰੇ ਔਰ ਪਲੱਸ ਆਪਣੇ ਬੱਚੇ। ਪਹਿਲਾ ਗੁਰੂ ਮਾਂ ਹੈ, ਅਸੀਂ ਤਾਂ ਦੂਸਰੇ ਗੁਰੂ ਚ ਆਉਂਦੇ ਹਾਂ। ਸੋ ਇਸ ਕਰਕੇ ਬੇਟੀ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ। ਠੀਕ ਹੈ, ਬੱਚਿਆਂ ਨੂੰ ਵੀ ਸਮਝਾਉਣਾ ਚਾਹੀਦਾ, ਕਿਉਂਕਿ ਮੁੰਡੇ ਕੁੜੀ ਸੰਸਾਰ ਤਾਂ ਦੋ ਨਾਲ ਹੀ ਚੱਲਣਾ ਹੈ ਨਾ, ਦੋਨਾਂ ਦਾ ਸਿਆਣਾ ਹੋਣਾ ਬਹੁਤ ਜ਼ਰੂਰੀ ਹੈ। ਗੱਡੀ ਦੇ ਦੋ ਪਹੀਏ ਨੇ, ਇੱਕ ਵੀ ਮਾੜਾ ਜਿਹਾ ਉੱਚਾ ਨੀਵਾਂ ਹੋਇਆ, ਗੱਡੀ ਨਹੀਂ ਚੱਲਦੀ ਗ੍ਰਸਤ ਦੀ। ਸੋ ਬਾਕੀ ਸਰਸਵਤੀ ਦੀ ਪੇਂਟਿੰਗ ਕਰਾਈ ਵੀ ਬੱਚੇ ਆਂਦਿਆਂ ਨਾਲ ਮਾਂ ਸਰਸਵਤੀ ਤੋਂ ਪਹਿਲੇ ਵਿੱਦਿਆ ਮੰਗੋ। ਮੇਰੇ ਹਸਬੈਂਡ ਦੀ ਇੱਕ ਪੋਇਮ ਸੀ ਵਿੱਦਿਆ, ਉਹਦੀਆਂ ਦੋ ਲਾਈਨਾਂ ਮੈਨੂੰ ਬਹੁਤ ਅੱਛੀਆਂ ਲੱਗਦੀਆਂ। ਕਹਿੰਦੇ ਨੇ, ਵਿੱਦਿਆ ਕਿਸੇ ਦੇ ਪਿਓ ਦੀ ਨਹੀਂ, ਵਿੱਦਿਆ ਕਿਸੇ ਦੇ ਪਿਓ ਦੀ ਨਹੀਂ ਹੈ, ਜੋ ਮਿਹਨਤ ਕਰੇ ਸੋ ਪਾਵੇ, ਕਈ ਅਮੀਰ ਤਰਸਦੇ ਰਹਿ ਗਏ ਪਰ ਇਹ ਹੱਥ ਨਾ ਆਵੇ। ਸੋ ਇਹ ਮਿਹਨਤ ਦੀ ਚੀਜ਼ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।
ਕਿਉਂਕਿ ਜਦੋਂ ਤੱਕ ਵਿੱਦਿਆ ਦਾ ਪਸਾਰਾ ਨਹੀਂ ਹੁੰਦਾ ਜਾਂ ਵਿੱਦਿਆ ਨੂੰ ਅਸੀਂ ਸਹੀ ਤਰੀਕੇ ਨਾਲ ਸਮਝ ਨਹੀਂ ਸਕਦੇ, ਉਦੋਂ ਤੱਕ ਇਸ ਸਮਾਜ ਨੂੰ ਅੱਗੇ ਲੈ ਕੇ ਜਾਣਾ ਬਹੁਤ ਔਖਾ ਹੈ, ਸੌਖਾ ਨਹੀਂ ਹੈ। ਜਿੰਨਾ ਮਰਜ਼ੀ ਪੈਸਿਆਂ ਦਾ ਢੇਰ ਲਾ ਲਓ, ਪਰ ਵਿੱਦਿਆ ਤੋਂ ਬਿਨਾਂ ਤੁਸੀਂ ਅੱਗੇ ਨਹੀਂ ਵਧ ਸਕਦੇ। ਇਹ ਗੱਲ 16 ਆਨੇ ਸੱਚ ਹੈ। ਸੋ ਇਹਨਾਂ ਬਜ਼ੁਰਗ ਔਰਤਾਂ ਨੇ, ਬੇਸ਼ੱਕ ਉਹ ਰਿਟਾਇਰਡ ਆਫੀਸਰ ਨੇ, ਅਧਿਆਪਕ ਨੇ, ਪ੍ਰੋਫੈਸਰ ਨੇ, ਜਾਂ ਫਿਰ ਜਿਨ੍ਹਾਂ ਦਾ ਸੁਪਨਾ ਸੀਗਾ ਕਿ ਮੈਂ ਕਦੀ ਪੜ੍ਹਾਂ, ਉਹਨਾਂ ਨੇ ਅੱਜ ਸਭ ਕੁਝ ਸੱਚ ਕਰ ਵਿਖਾਇਆ। ਤੇ ਸਰਕਾਰ, ਪ੍ਰਸ਼ਾਸਨ, ਹਰ ਇੱਕ ਵਿਅਕਤੀ ਜੋ ਇਸ ਨੂੰ ਸਮਝਦਾ, ਉਹ ਸਾਥ ਦੇ ਰਿਹਾ। ਸੋ ਉਮੀਦ ਹੈ ਤੁਸੀਂ ਵੀ ਇਸ ਨੂੰ ਖੂਬ ਸਰਾਹੋਗੇ ਤੇ ਕਦੀ ਨਾ ਕਦੀ ਆਪਣਾ ਯੋਗਦਾਨ ਵੀ ਅਜਿਹੀ ਮਸਤੀ ਦੀ ਪਾਠਸ਼ਾਲਾ ਦੇ ਵਿੱਚ ਜ਼ਰੂਰ ਪਾਓਗੇ, ਤਾਂ ਜੋ ਜਿਹੜੇ ਬੱਚੇ ਨੇ ਉਹ ਵੀ ਪੜ੍ਹ ਸਕਣ, ਜ਼ਿੰਦਗੀ ਦੇ ਅੱਗੇ ਵਿੱਚ ਵਧ ਸਕਣ ਤੇ ਇੱਕ ਅੱਛਾ ਮੁਕਾਮ ਹਾਸਲ ਕਰ ਸਕਣ। ਰੱਬ ਹਰ ਇੱਕ ਨੂੰ ਵਿੱਦਿਆ ਜ਼ਰੂਰ ਦੇਵੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ। ਪਟਿਆਲਾ ਤੋਂ ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ।